ਚਲੋ ਚਲੋ ਚਲੋ, ਨਿਕਲ ਗਈ, ਚਲੋ ਚੱਲ ਨਿਕਲ ਗਈ, ਚਲੋ ਆ ਗਈ, ਆ ਗਈ, ਆ ਗਈ। ਚਾਚਾ ਮੋਹਰੇ ਜ਼ੋਰ ਲਾ ਦੇ ਮੜ ਜਾ। ਰੁਕ, ਕੋਈ ਨਹੀਂ, ਆਲਾਂ ਦੇ, ਆਲਾਂ ਦੇ, ਆਲਾਂ ਦੇ। ਚਲੋ ਚਲੋ, ਨਿਕਲ ਆਈ ਆ।
ਚਲੋ ਚਲੋ, ਕੋਈ ਗੱਲ ਨਹੀਂ।
ਚਲੋ ਚਲੋ,
ਸਟੀਅਰਿੰਗ ਕੱਢ ਦੇ, ਸਟੀਅਰਿੰਗ ਕੱਟੀ। ਉਹ ਗੱਡੀ ਫੋਰਚੂਨਰ ਪਰੇ ਕਰੀ।
ਲੌਕ ਲੱਗਾ ਇਹਦਾ ਭਾਜੀ।
ਆ ਲੈ ਚਾਬੀ, ਆ ਲੈ ਚਾਬੀ ਬਾਹਰ।
ਹੈਲੋ ਹੈਲੋ।
ਉਹ ਵਿੱਚ ਫਸ ਗਿਆ ਭਾਜੀ ਉਹ।
ਕੋਈ ਨਹੀਂ, ਉਧਰ
ਹਾਂ, ਸਟੀਅਰਿੰਗ ਕੱਟੀ ਭਾਜੀ।
ਉੱਤੇ ਪਾਣੀ 'ਚ ਘੁੰਮ ਜਾਂਦੀ ਗੱਡੀ।
ਚਲੋ ਜੀ, ਚਲੋ ਚਲੋ।
ਚਲੋ ਚਲੋ, ਖਿੱਚ।
ਲਾ ਕੇ ਜ਼ੋਰ।
ਚਲੋ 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 ਚਲੋ, ਕੱਟ ਦੇ ਭਾਜੀ, ਕੱਟ ਦੇ।
ਚੱਕ ਦੇ, ਚੱਕ ਦੇ, ਮੜ ਚੱਕ ਦੇ। ਚਲੋ ਚਲੋ।
ਹੋ ਗਏ, ਹੋ ਗਏ।
ਇੱਕ ਵਾਰ ਫੇਰ ਚੱਲ।
ਚਲੋ।
ਇੱਕ ਵਾਰ ਫੇਰ ਚੱਲ, ਬਸ ਹੋ ਗਿਆ।
ਪਿੱਛੇ ਨੂੰ ਜਾਣ ਦਿਓ।
ਖਿੱਚ ਲਓ, ਉਹ ਗੱਡੀ ਸਾਈਡ ਤੇ ਕਰ ਦੇ, ਰੋਕ ਲਓ। ਡਿੱਗੀ ਖਲਾ।
ਨਾ ਕੋਈ ਆਣਾ ਹੁਣ ਫੇਰ
ਇਹ ਉਹ ਜਿਹੜੀ ਮਗਰ ਗੱਡੀ ਫਸੀ ਉਹ ਵੀ ਤੇਰੇ ਧੱਕਾ ਲਾ ਕੇ ਉਹਨੇ ਕੱਢੀ ਆ। ਇਹ ਉਹਨੇ ਹੌਰਨ ਵੀ ਮਾਰੇ।
ਕੇ ਹੁਣੇ ਆਇਆ ਇੰਨਾ?
ਇਹ ਆ ਭਾਜੀ, ਇਹ ਪਾਣੀ
ਉਹ ਤਾਂ ਆਇਆ ਪਹਿਲਾਂ, ਇੰਨੇ ਪਾਣੀ ਚ ਨਿਕਲ ਗਈ ਤਾਰ। ਉਹ ਲੰਘ ਗਈ, ਉਹ ਚੋਰੇ ਟਾਇਰ ਵੀ ਵੱਡੇ ਸੀਗੇ।
ਟਾਇਰ ਪਾਏ ਉਹਨੇ ਹੈ, ਉਹ ਚੱਲ ਲੰਘ ਗਈ। ਇਹਨੂੰ ਹੌਰਨ ਵੀ ਮਾਰੇ, ਇਹ ਉੱਤੇ ਉੱਤਰ ਕੇ ਭਾਜੀ ਹੈਲਪ ਕਰ ਦਿੱਤੀ ਜਿਹੜਾ ਚਾਰ ਬੰਦੇ।
ਇੱਕ ਰੱਸੀ ਪੈਦੇ ਨਾ ਬੰਨ੍ਹਦਾ ਭਾਜੀ, ਗੱਡੀ ਨਾ ਖੜੇ ਅੱਗੇ ਨੂੰ ਆ। ਗੱਡੀ ਉੱਥੇ ਐਸੇ ਟਰੈਕਟਰ ਨਾਲ ਖਿੱਚ ਹੋ ਜਾਣੀ ਉਦਾਂ ਐ ਵਰਗਾ।
ਖਿੱਚ ਹੋ ਜਾਣੀ ਸੀ ਭੈਣ ਚੋ, ਮੈਂ ਤਾਂ
ਉਹ ਚਲੋ ਆਇਓ ਮਾੜੇ, ਖਿੱਚੋ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਚਲੋ ਚਲੋ ਚਲੋ, ਇੱਕ ਵਾਰੀ ਜ਼ੋਰ ਇਕੱਠੇ ਭਾਜੀ।
ਬੋਲ ਕੇ, ਬੋਲ ਕੇ।
1 2 3, ਖਿੱਚ। ਤੁਰ ਪਾ ਹੁਣ, ਤੁਰ ਪਾ, ਲਗਾਤਾਰ ਤੁਰਿਓ। ਚਲੋ ਚਲੋ ਚਲੋ, ਖਿੱਚ ਕੇ, ਖਿੱਚ ਕੇ।
ਬੋਲ ਕੇ।
1 2 3, ਖਿੱਚੋ।
ਉਹ ਛੋੜ, ਤੁਸੀਂ ਫੜ ਲਓ ਰੱਸਾ, ਨਾਲ ਫੜ ਲਓ ਰੱਸਾ, ਫੜ ਲਓ।
ਸਰਪੰਚ ਸਾਹਿਬ ਦੀ ਆ। ਚਲੋ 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 ਚਲੋ, ਤੁਰ ਪਈ, ਤੁਰ ਪਈ, ਤੁਰ ਪਈ ਆ।
ਚੱਲ, ਛੱਡ ਕੇ ਚੱਲ ਚੱਲ।
ਚਲੋ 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 ਚਲੋ। ਨਹੀਂ ਨਹੀਂ, ਉਧਰੋਂ ਮੋਰੇ ਦੋ ਜਣੇ ਹੁਣ ਧੱਕਾ ਲਾ ਸਕਦੇ ਭਾਜੀ।
ਭਾਈ ਚਲੋ ਇਕੱਠੇ ਇਕੱਠੇ ਆ ਜਾਓ ਮਾੜੇ, ਆ ਜਾਓ ਸ਼ੇਰੋ, ਆ ਜਾਓ ਮਾੜੇ 2 ਮਿੰਟ। ਦੇ ਭਾਈ ਇੱਧਰ ਨੂੰ ਹੋ, ਚੱਲ ਚਲੋ। ਇਹ ਸਰਪੰਚ ਸਾਹਿਬ ਦੀ ਆ। ਚਲੋ ਇਕੱਠੇ ਇਕੱਠੇ ਮੇਰਾ ਭਰਾ।